ਸਮਾਜ ਸੇਵਾ ਦੇ ਕੰਮਾਂ ਵਿੱਚ ਆਪਣੀ ਵੱਖਰੀ ਪਛਾਣ ਬਣਾਉਣ ਵਾਲੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਡਿਵਾਇਨ ਏਂਜਲਸ ਕਲੱਬ ਫਗਵਾੜਾ ਵੱਲੋਂ ਬਸੰਤ ਪੰਚਮੀ ਦਾ ਤਿਉਹਾਰ ਕਲੱਬ ਵੱਲੋਂ ਅਡਾਪਟ ਕੀਤੀ ਸਤਨਾਮਪੁਰਾ ਫਗਵਾੜਾ ਵਿਖੇ ਸਥਿਤ ਪਾਰਕ ਵਿੱਚ ਮਨਾਇਆ ਗਿਆ। ਇਹ ਸਾਰਾ ਸਮਾਗਮ ਕਲੱਬ ਪ੍ਰਧਾਨ ਸ਼੍ਰੀਮਤੀ ਨਵਿਤਾ ਛਾਬੜਾ ਦੀ ਦੇਖਰੇਖ ਵਿੱਚ ਕਰਵਾਇਆ ਗਿਆ। ਸਮਾਗਮ ਦੌਰਾਨ ਕਲੱਬ ਮੈਂਬਰਾਂ ਵੱਲੋਂ ਜਿੱਥੇ ਸਭ ਤੋਂ ਪਹਿਲਾਂ ਮਾਂ ਸਰਸਵਤੀ ਦੀ ਪੂਜਾ ਅਰਚਨਾ ਕੀਤੀ ਗਈ, ਉੱਥੇ ਹੀ ਪਾਰਕ ਵਿੱਚ ਮਹਿਲਾਵਾਂ ਤੇ ਬੱਚਿਆਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਜਿਮ ਵੀ ਲਗਾਇਆ ਗਿਆ। ਇਸ ਮੌਕੇ ਕਲੱਬ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਸਮੇਂ-ਸਮੇਂ ਜਿੱਥੇ ਸਮਾਜ ਸੇਵਾ ਨੂੰ ਸੇਧ ਦੇਣ ਵਾਲੇ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਉੱਥੇ ਹੀ ਇਸ ਵਾਰ ਵੀ ਦੋ ਹੋਰ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਲਈ ਘਰ ਵਿੱਚ ਵਰਤੋਂ ਵਾਲਾ ਸਮਾਨ ਦਿੱਤਾ ਗਿਆ, ਜਦਕਿ ਪਰਿਵਾਰ ਦੀ ਸਹਾਇਤਾ ਲਈ ਨਕਦੀ ਵੀ ਭੇਂਟ ਕੀਤੀ ਗਈ ਹੈ। ਇਸ ਦੌਰਾਨ ਜ਼ਰੂਰਤਮੰਦ ਪਰਿਵਾਰਾਂ ਵੱਲੋਂ ਕਲੱਬ ਮੈਂਬਰਾਂ ਦਾ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਡਿਵਾਈਨ ਐਂਜਲਸ ਵੈਲਫੇਅਰ ਸੁਸਾਇਟੀ ਦੀ ਪ੍ਰਧਾਨ ਨਵਿਤਾ ਛਾਬੜਾ, ਅਮਿਤਾ ਓਰੀ, ਮੀਨਾ ਮੱਲਨ, ਨੀਤੂ ਮਲਹੋਤਰਾ, ਕੀਰਤੀ ਗਰੋਵਰ, ਮੋਨਿਕਾ ਸ਼ਰਮਾ, ਡਿੰਪਲ ਬੇਦੀ, ਨੇਹਾ ਗੁਪਤਾ, ਸੁਰਿੰਦਰ ਮੈਮ, ਅੰਜੂ, ਅਨੁਪਮਾ, ਅੰਸ਼ੁਲ, ਸਿਮਰਨ ਸਪਰਾ ਮੌਜੂਦ ਰਹੇ।
ਹਾਂਜੀ, ਮੈਂ ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ ਨਵੀਤਾ ਛਾਬੜਾ। ਅੱਜ ਅਸੀਂ ਆਪਣੇ ਸਤਨਾਮਪੁਰੇ ਵਾਲੇ ਪਾਰਕ 'ਚ ਇਕੱਠੇ ਹੋਏ ਹੋਏ ਹਾਂ, ਜਿੱਥੇ ਅਸੀਂ ਪਾਰਕ ਅਡਾਪਟ ਕੀਤਾ ਵਾ। ਇਹਦੀ ਸਾਫ ਸਫਾਈ ਦਾ ਸਾਰਾ ਕੰਮ, ਜਿਮ ਦਾ, ਅਸੀਂ ਜਿਮ ਲਗਵਾਇਆ ਹੁਣ। ਮਤਲਬ ਅਸੀਂ ਬਹੁਤ ਦੇਰ ਤੋਂ ਐਫਰਟਸ ਕਰ ਰਹੇ ਸੀ ਕਿ ਸਾਡੇ ਪਾਰਕ ਦੇ ਵਿੱਚ ਜਿਮ ਲੱਗ ਜਾਵੇ ਔਰ ਅਸੀਂ ਅੱਜ ਬਸੰਤ ਪੰਚਮੀ ਵੀ ਮਨਾ ਰਹੇ ਹਾਂ। ਦੋ ਲੜਕੀਆਂ ਦੀ ਸ਼ਾਦੀ ਦਾ ਸਮਾਨ ਦੇ ਰਹੇ ਹਾਂ। ਦੋ ਬੱਚੀਆਂ ਨੀਡੀ ਗਰਲਸ ਹੈਗੀਆਂ, ਉਹਨਾਂ ਨੂੰ ਸਮਾਨ ਦੀ ਜ਼ਰੂਰਤ ਸੀਗੀ। ਜੋ ਉਗਦਾ ਸਰਦਾ ਅਸੀਂ ਹੈਲਪ ਕੀਤੀ ਹੈ ਉਹਨਾਂ ਦੀ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖੇ। ਅਸੀਂ ਨਾਲ ਨਾਲ ਉਹਨਾਂ ਨੂੰ ਬਲੇਸਿੰਗ ਵੀ ਦਿੰਦੇ ਹਾਂ। ਹੋਰ ਵੀ ਕਿਸੇ ਨੂੰ ਕਦੀ ਵੀ ਜ਼ਰੂਰਤ ਹੋਵੇ, ਸਾਨੂੰ ਡਿਵਾਈਨ ਐਂਜਲ ਕਲੱਬ ਨੂੰ ਅ, ਦੱਸ ਸਕਦਾ। Thank you very much.